ਅਗਰ ਤੁਸੀਂ ਪਰਮੇਸ਼ਵਰ ਦੇ ਲਈ ਫਰਜ਼ ਰੱਖ ਲਓ ਕਿ ਦਸਵੰਧ ਕੱਢਿਆ, ਕੋਈ ਅਚਾਨਕ ਉਹ ਦਸਵੰਧ ਤੁਹਾਨੂੰ ਵਰਤਣਾ ਪੈ ਗਿਆ ਜਿਹੜਾ ਵਰਤਣਾ ਨਹੀਂ ਚਾਹੀਦਾ, ਪਰ ਕੁਝ ਵੀ ਇਹੋ ਜਿਹੀ ਬਿਪਤਾ ਪੈ ਗਈ ਜਿਹਦਾ ਕਰਕੇ ਤੁਹਾਡੇ ਕੋਲੇ ਹੋਰ ਵਰਤਣ ਨੂੰ ਨਹੀਂ ਸੀ, ਤੁਸੀਂ ਉਹੀ ਦਸਵੰਧ ਵਰਤ ਲਿਆ, ਆਫਰਿੰਗ ਵਰਤ ਲਈ। ਤੁਸੀਂ ਹੁਣ ਕੀ ਕਰਨਾ ਆ? ਓਨਾ ਹੀ ਜਿੰਨਾ ਤੁਸੀਂ ਦਸਵੰਧ ਕੱਢਿਆ ਸੀ, ਚਾਹੇ ਉਹ ਦਾਲ ਚੌਲ ਸੀ, ਚਾਹੇ ਉਹ ਰੁਪਈਆ ਧੇਲੀ ਸੀ, ਚਾਹੇ ਉਹ ਸੋਨਾ ਚਾਂਦੀ ਸੀ, ਓਨਾ ਹੀ ਸੇਮ ਪਲੱਸ 5% ਹੋਰ। ਵਚਨ 'ਚ ਕੀ ਲਿਖਿਆ? ਜੇ ਤੁਸੀਂ ਦਸਵੰਧ ਨੂੰ ਵਰਤ ਲਿਆ ਆ, ਪੰਜਵਾਂ ਹਿੱਸਾ ਹੋਰ ਪਾ ਕੇ, ਤਾਂ ਜੋ ਵੀ ਤੁਸੀਂ ਵਰਤਿਆ ਉਹਦਾ 5% ਹੋਰ ਐਡ ਕਰਕੇ, ਕਿਉਂਕਿ ਜਦੋਂ ਤੁਹਾਨੂੰ ਲੋੜ ਹੁੰਦੀ ਤੁਸੀਂ ਕੀ ਕਰਦੇ? ਵਿਆਜੂ ਪੈਸੇ ਲੈਂਦੇ ਕਿ ਨਹੀਂ? ਤਾਂ ਤੁਸੀਂ ਕਹਿੰਦੇ ਕਿ ਤੂੰ ਮੈਨੂੰ ਲੱਖ ਰੁਪਈਆ ਉਧਾਰਾ ਦੇ ਦੇ, ਮੈਂ ਤੈਨੂੰ 1 ਲੱਖ 5 ਕਰਕੇ ਮੋੜ ਦੂੰਗਾ, ਮੈਂ ਤੈਨੂੰ 1 10 ਕਰਕੇ ਮੋੜ ਦੂੰਗਾ। ਔਰ ਜਿੰਨਾ ਤੁਸੀਂ ਡਿਲੇ ਕਰੀ ਜਾਓਗੇ, ਕੀ ਹੁੰਦਾ? ਤੁਹਾਡੇ ਸਿਰ ਵਿਆਜ ਚੜ੍ਹਦਾ ਜਾਂਦਾ ਆ। ਇਦਾਂ ਹੀ ਤੁਸੀਂ ਉਹ ਪਰਮੇਸ਼ਵਰ ਤੋਂ ਲੈ ਕੇ ਵਰਤ ਲਿਆ, ਹਾਲਾਂਕਿ ਹਰੇਕ ਚੀਜ਼ ਪਰਮੇਸ਼ਵਰ ਦੀ ਹੀ ਦਿੱਤੀ ਹੋਈ ਆ ਸਾਡੀ ਜ਼ਿੰਦਗੀ ਦੇ ਵਿੱਚ, ਪਰ ਉਹਨੇ ਜਦੋਂ ਦਿੱਤੀ ਸਾਨੂੰ ਚੀਜ਼, ਉਹਨੇ ਨਾਲ ਕਾਨੂੰਨ ਠਹਿਰਾ ਦਿੱਤੇ, ਸ਼ਰਤਾਂ ਰੱਖ ਦਿੱਤੀਆਂ ਵੀ ਆਹ ਚੀਜ਼ ਮੇਰੀ ਆ, ਵਰਤ ਲਾ, ਪਰ ਹਰ ਮਹੀਨੇ ਇੰਨਾ ਤੂੰ ਮੈਨੂੰ ਦੇਣਾ ਹੋਊਗਾ ਇਹਦੇ ਵਰਤਣ ਦਾ।